ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਜੇ ਭਦੌੜ ਤੋਂ ਤਪੇ ਨੂੰ ਜਾਣਾ ਹੋਵੇ ਬਾਈ, ਦੂਜਾ ਪਿੰਡ ਆਉਂਦਾ ਪਿੰਡ ਸੰਧੂ ਕਲਾਂ, ਨੇੜੇ ਤਪਾ ਮੰਡੀ ਰਹਿ ਜਾਂਦਾ ਗਾ। ਮੋਬਾਈਲ ਨੰਬਰ ਨੋਟ ਕਰ ਲਓ, 99154 66734, 99154 66734 ਇਹ ਵੀਰ ਦਾ ਕੰਟੈਕਟ ਨੰਬਰ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ, ਚਲੋ ਵਧੀਆ।
ਠੀਕ ਠਾਕ, ਵਧੀਆ ਜੀ।
ਬਾਈ ਤਿੰਨ ਗਾਵਾਂ ਨੇ?
ਹਾਂ ਜੀ, ਤਿੰਨ ਵੜਾਂ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਕਿਹੜਾ ਸੂਆ ਸੁੰਦੀ ਆ?
ਇਹ ਦੂਜਾ ਸੂਆ ਸੂਈ ਆ।
ਸੂਈ ਵੀ ਆ?
ਹਾਂ, ਸੂਈ ਸਵਾਈ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਮੰਨ ਲਾ ਵੀ 8-10 ਦਿਨ ਹੋ ਗਏ ਸੂਈ ਨੂੰ। ਬੱਚੀ ਇਹਦੇ ਮਗਰ ਆ। ਬੱਚੀ ਬੈਠੀ ਆਓ,
ਬੱਚਾ ਮਗਰ ਬੱਚੀ ਆ ਬੈਠੀ ਆ ਬਾਈ। ਬੱਚੀ ਬੱਚੀ ਚੰਗੀ ਆ ਨਾ ਬਾਈ?
ਬੱਚੀ ਬਹੁਤ ਟੌਪ ਦੀ ਆ, ਪੂਰੀ ਚੰਗੀ ਆ, ਆਪ ਹੀ ਜਾਨਵਰ ਬਹੁਤ ਚੰਗੇ ਆ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਆ, ਖੁਦ ਵੀ ਵੜ ਚੰਗੀ ਆ ਹਨਾ। ਤੇ ਜੇਰ ਜੂ ਰੋਕਿਆ ਬਾਈ?
ਹਾਂ, ਵੇਖ ਲਓ ਸੂਏ ਸਾਰਾ ਕੁਝ ਉਹ
ਜੇ ਰੋਕੇ, ਜੇ ਰੋਕਿਆ ਜੇ ਥਣ ਬਹੁਤ ਚੰਗਾ ਹਨਾ।
ਜੇਰ ਜੂ ਸਭ ਕੁਛ ਓਕੇ, ਚੁਆਈ ਓਕੇ, ਥਣ ਚੰਗਾ ਹੈ।
ਠੀਕ ਆ, ਖੋਲ ਦੇ ਬਾਈ, ਤੋਰ ਦੇ ਮਾੜੀ।
ਮਾੜੀ ਜੀ ਲਸੇਰੀ ਜ਼ਰੂਰ ਹੈ ਵੈੜ, ਇਹ ਵੀ ਥੋੜੀ ਜਿਹੀ ਗਰਮੀ ਵੱਧ ਕਰਕੇ ਨਾ ਇੱਕ ਸੂਆ ਹੋ ਜਾਂਦਾ ਪਸ਼ੂ ਦਾ।
ਸਹੀ ਗੱਲ ਆ। ਕਿੰਨੇ ਕੁ ਬੌਲੇ ਤੇ ਆ ਹੁਣ?
ਹੁਣ ਮੰਨ ਲਓ ਵੀ ਆਪਾਂ ਜਿਹੜਾ ਤੋਲ ਕੇ ਦੇ ਦੇਣਾ 10 ਲੀਟਰ ਦੁੱਧ ਹੋਊਗਾ
ਤੋਲਣ ਵਾਲਾ ਬਾਈ ਕਹਿੰਦਾ 10 ਲੀਟਰ ਦੁੱਧ ਹਾਜ਼ਰਾ, ਕਹਿਣ ਨੂੰ ਜਿੰਨਾ ਮਰਜ਼ੀ ਕਹਾ ਲਾ ਹਨਾ।
ਗਰਮੀ ਦੇ ਵਿੱਚ।
ਤੇ ਆਰਡਰ ਆਰਡਰ ਚ
ਆ 15 ਕਹਿ ਦਈਏ, 12 ਕਹਿ ਦਈਏ, ਫਾਇਦਾ ਕੋਈ ਨਹੀਂ।
ਥਣ ਥੁਣ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ। ਗਰਮੀ ਘੱਟ ਮੈਨੂੰ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ, ਠੰਡੀ ਸੀ ਲਾ।
ਬਾਕੀ ਸੀਲ ਸੂਲ ਦਾ, ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਆ। ਥਣ ਦਾ ਲੈ
ਚੋਣ ਚੰਗਾ ਹਨਾ।
ਬਾਹਲਾ ਜੋਨ ਚੰਗਾ, ਚੋਣ ਚਾਣ ਦਾ ਅੰਤ ਕੋਈ ਨਹੀਂ, ਫੇਸ ਕੁਆਲਿਟੀ ਦਾ ਕੋਈ ਅੰਤ ਨਹੀਂ।
ਲੈ ਚੱਲ। ਤੇ ਫੇਸ ਬੜਾ ਪਿਆਰਾ ਲੈ ਬਾਈ, ਫੇਸ ਬਹੁਤ ਚੰਗਾ। ਤੇ ਮੁੱਲ ਕੀ ਆ ਜਾਇਜ਼ ਜ਼ਿਆਦਾ?
15-16 ਕਿਲੋ ਦੁੱਧ ਬੱਚੇ ਨੇ ਠੰਡਾ ਪਾ ਦੇਣਾ, ਜਿੱਦੇ ਮਾੜੀਆਂ ਜਾਂ ਚਾਰ ਕਣੀਆਂ ਪਈਆਂ ਗਰਮੈਸ਼ ਗਰਮੈਸ਼। ਬਸ ਆਪਾਂ ਇਹਦਾ ਬਾਹਲਾ ਵੱਡਾ ਨਹੀਂ ਮੁੱਲ ਕਰਦੇ, 46,000 ਚੋਂ ਮਾਨਤਾਨ ਕਰ।
46,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊ।
ਬਾਕੀ ਚੀਜ਼ਾਂ ਦੋ ਨੇ ਲਾ ਦੇ, ਲੇਵੇ ਲੂਵੇ ਦੀ ਤਿਆਰੀ ਦੇਖ ਬਹੁਤ ਚੰਗੀ ਆ।
ਆਰਡਰ ਚੰਗਾ, ਵੱਡੀ ਗੱਲ ਬੱਚਾ ਮਗਰ ਬੱਚੀ ਆ, ਦੋ ਬਾਈ ਦੀ ਗੱਲ ਸਹੀ ਆ, ਦੋ ਨਗ ਮਿਲ ਜਾਣੇ ਆ 46,000 ਦੇ ਵਿੱਚ। ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਮਗਰੀ ਤਿਆਰ ਹੋ ਜਾਣਾ। ਫੇਸ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਮੁੱਲ ਵੀ ਜਾਇਜ਼ ਆ ਬਈ, 46,000 ਰੁਪਇਆ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ 2 ਨੰਬਰ ਤੇ ਇਹ ਵੀ ਸੂਈ ਵੀ ਆ ਜੀ।
ਇਹ ਵੀ ਸੂਈ ਸਵਾਈ ਹੈ, ਇਹਦੇ ਮਗਰ ਵੀ ਬੱਚੀ ਹੋਈ ਹੈ। ਇਹ ਦੂਜਾ ਸੂਆ ਹੈ, ਇਹਦੀ ਬੱਚੀ ਆਪਾਂ ਉਧਰ ਦਿਖਾਵਾਂਗੇ ਜਾਂਦੇ ਹੋਏ ਉੱਪਰ ਬੈਠੀ।
ਕਿੱਥੇ ਆ ਬੱਚੀ? ਆ ਜਾਓ, ਖੋਲ ਲਿਓ ਫਿਰ।
11 ਕਿਲੋ ਦੁੱਧ ਹੈ ਇਹਦੇ ਥੱਲੇ ਹੁਣ, ਦੂਜਾ ਹੀ ਸੂਆ ਇਹਦਾ।
ਕਿਹੜਾ ਸੂਆ ਸੂਈ ਆ ਇਹ? ਦੂਜਾ ਸੂਆ ਸੂਈ ਆ, 11 ਲੀਟਰ ਦੁੱਧ ਤੋਲਣ ਵਾਲਾ ਬਾਈ ਤਿਆਰ ਆ।
ਹਾਂ, ਹੁਣ ਨੈਟ ਹੈਗਾ ਜਦ
ਆਰਡਰ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ।
ਇਹ ਤਾਂ ਗੋਲੇ ਵਰਗੀ ਪਈ ਆ, ਜਾਨ ਜੂਨ ਸਾਰੇ ਕਾਸੇ ਤੋਂ ਓਕੇ ਆ ਵੈੜਾ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਸਹੀ ਗੱਲ ਆ ਬਾਈ, ਓਕੇ ਆ ਬੈੜ, ਤੋਰਾ ਤਾਰਾ ਕਮਾਲ ਦਾ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਇਹਦੇ ਮਗਰ ਵੀ ਬੱਚੀ ਸੋਨੇ ਵਰਗੀ ਆ।
ਬੱਚਾ ਬੱਚੀ ਆ ਹੈ?
ਹਾਂ।
ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਆ ਯਾਰ, ਹਨਾ?
ਮੈਂ ਕਿਹਾ ਜਾਨਵਰ ਆਪ ਕਿਹੜਾ ਮਾੜੇ।
ਸਹੀ ਗੱਲ ਆ, ਬੈੜ ਖੁਦ ਵੀ ਬਾਈ ਚੰਗੀ ਆ।
ਦੋਨਾਂ ਦੇ ਮਗਰ ਦੋਨੇ ਚੀਜ਼ਾਂ ਚੰਗੀਆਂ, ਟੌਪ ਕੁਆਲਿਟੀ ਦੇ ਜਾਨਵਰ ਆ ਮਗਰ।
ਮੋੜ ਲਿਓ ਬਾਈ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਫਿਰ?
ਇਹਦਾ ਬਸ ਆਪਾਂ 48,000 ਤੋਂ ਮਾਨਤਾਨ।
ਠੀਕ ਆ, ਲੈ ਚਲੋ। 48,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੀ। ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਥੁਣ ਵੀ ਚੰਗਾ। 48,000 ਰੁਪਿਆ ਜਮਾ ਜਾਇਜ਼ ਮੁੱਲ, ਮਾਨਤਾਨ ਜ਼ਰੂਰ ਹੋ ਜਾਣਾ। ਬੱਚਾ ਮਗਰ, ਇਹਦੇ ਮਗਰ ਵੀ ਬੱਚੀ ਆ, ਬੱਚੀ ਵੀ ਚੰਗੀ ਆ ਬਾਈ। ਆਰਡਰ ਆਰਡਰ ਕਮਾਲ ਦਾ ਕਰਮ ਆ। ਅੱਗੇ ਬਾਈ 3 ਨੰਬਰ, ਇਹ ਵੀ ਸੂਈ ਵੀ ਆ?
ਇਹ ਤੋਕੜ ਹੈਗੀ।
ਤੋਕੜਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਦੇਖੋ ਵੀ 4 ਕੁ ਮਹੀਨੇ ਹੋਇਆ, ਸੂਈ ਵੀ ਮੇਰੇ ਅੱਖਾਂ ਦੇ ਸਾਹਮਣੇ ਆ। ਹੁਣ ਇਹਦਾ ਮੰਨ ਲਓ ਅਗਲਾ ਕੁਛ ਮੰਨ ਲੇ।
ਠੀਕ ਆ।
ਸਵਾ ਮਹੀਨੇ ਦਾ ਟੀਕਾ ਭਰਾਇਆ ਵਾ। ਇਸ ਟਾਈਮ ਬਸੇਰੀ ਦੁੱਧ ਹੀ ਹੈ ਇਹਦੇ ਥੱਲੇ।
ਠੀਕ ਆ, 5 ਲੀਟਰ?
ਹਾਂ, 5 ਲੀਟਰ ਦੁੱਧ ਆ, ਅਗਲਾ ਚਾਰ ਹੀ ਮੰਨ ਕੇ ਲੈ।
ਬਹੁਤ ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਮੈਂ ਨਾ ਮੁਕਾਬਲਾ ਕਰੂ, ਤੈਨੂੰ ਪਤਾ ਕੜੀ ਵਰਗਾ ਦੁੱਧ ਆ।
ਠੀਕ ਆ।
ਚਾਹ ਚ ਗਲਾਸੀ ਪਾਈ ਨਹੀਂ ਤੇ ਗੱਲਾਂ ਕਰਾਂਗਾ ਨੀ।
ਠੀਕ ਆ। ਗਾੜਾ ਦੁੱਧ ਆ ਬਈ, ਤੋਕੜਾ ਨਾ, ਉਹਦਾ ਕਰਕੇ ਦੁੱਧ ਗਾੜਾ ਹੋਇਆ, ਉਹ ਫੈਂਡ ਫੂੰਡ ਚੰਗੀ ਹੁੰਦੀ ਹੈ, ਮੱਝ ਵਰਗੇ ਦੁੱਧ ਦਿਓ ਤੇ ਗਰਮੀ ਘੱਟ ਮੰਨੂਗੀ, ਤੋਰਾ ਧਾਰਾ ਵੀ ਚੰਗਾ ਬਾਈ। ਤੇ ਚਵਾਈ ਚੁਈ ਕਿਵੇਂ ਆ?
ਚਵਾਈ ਦਾ ਮਹਾ ਅੰਤ ਕੋਈ ਨੀ।
ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼ ਆ?
ਮੁੱਲ ਜਮੇ ਜਾਇਜ਼ ਇਹਦਾ 13,000 ਰੁਪਏ ਚ ਮਾਨਤਾਨ।
13,000 ਰੁਪਏ ਮਾਨਤਾਨ ਹੋ ਜਾਣਾ। ਜਮਾ ਜਾਇਜ਼ ਮੁੱਲ ਬਈ 13,000 ਰੁਪਏ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊ।
ਹਿਸਾਬ ਲਾ ਲੈ ਵੀ ਬੈੜ 60-65 ਹਜ਼ਾਰ ਦੀ ਆ, ਤਿਆਰ ਹੋ ਕੇ ਸਾਂਭਣ ਵਾਲੀ ਆ। ਇਹ ਤਾਂ ਗਰੀਬ ਬੰਦੇ ਦੇ ਘਰੇ ਸੀ, ਭੁੱਖ ਦੀ ਮਾਰੀ ਵੀ ਆ।
ਬੱਚੀ ਪਾਲਣ ਨਾਲੋਂ ਠੀਕ ਆ ਯਾਰ, ਹਨਾ?
ਬੱਸੀਆਂ ਬੁੱਸੀਆਂ ਪਾਲਣ ਨੂੰ 20 ਕੋ ਐ ਤਾਂ ਸਵਾ ਮਹੀਨੇ ਦਾ ਟੀਕਾ ਭਰਾ ਬਾਬਾ ਜੀ।
ਠੀਕ ਆ ਜੀ ਭਰਾ, ਬਾਕੀ ਦੁੱਧ ਚੱਲ ਹੈਗਾ, ਖਰਚਾ ਚੱਕੀ ਜਾਊ।
ਹੈਗਾ ਖਰਚੇ ਜੋਗਾ। ਮੁੱਲ ਵੀ ਕੀ ਆ ਇਹ?
13,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।